ਜਿਵੇਂ ਸਰ ਭਗਵੰਤ ਮਾਨ ਜੀ ਨੇ ਜੋ ਇੱਕ ਯੋਜਨਾ ਅਨਾਉਂਸ ਕੀਤੀ, 10 ਲੱਖ ਰੁਪਏ ਤੱਕ ਦਾ ਇਲਾਜ ਜੋ ਬਿਲਕੁਲ ਮੁਫਤ ਹੋਏਗਾ, ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਸਾਰੇ ਧੰਨ ਧੰਨ ਕਹਿ ਗਏ ਨੇ ਭਗਵੰਤ ਮਾਨ ਨੂੰ, ਬਹੁਤ ਚੰਗਾ ਕੰਮ ਕੀਤਾ। ਬਾਈ ਗੋਡ ਹੈ, ਹਰ ਘਰ 'ਚ ਕੋਈ ਨਾ ਕੋਈ ਵੱਡੇ ਬਜ਼ੁਰਗ, ਜਿਵੇਂ ਮੈਂ ਬਜ਼ੁਰਗ ਹਾਂ, 75 ਏਜ ਮੇਰੀ ਹੈਗੀ, ਮੈਂ ਵੀ ਬਿਮਾਰ ਹੈਗਾ। ਹਰ ਘਰ 'ਚ ਇੱਕ, ਦੋ, ਤਿੰਨ, ਚਾਰ ਮਰੀਜ਼ ਹੈਗੇ ਜਿਨ੍ਹਾਂ ਨੂੰ ਪੈਸੇ ਨਹੀਂ ਹੁੰਦੇ, ਤੇ ਫਿਰ ਇਹ ਜਿਹੜੀ ਇਹ ਸਕੀਮ ਚਾਲੂ ਕੀਤੀ, ਬਹੁਤ ਵਧੀਆ ਕੀਤੀ, ਉਹਦੇ ਬਹੁਤ ਵਧੀਆ ਕੀਤਾ, ਗਰੀਬ ਬੰਦੇ ਵਾਸਤੇ ਬਹੁਤ ਫਾਇਦਾ ਹੋਏਗਾ।
ਜਦੋਂ ਇਹ ਲਾਗੂ ਹੋਏਗੀ ਉਦੋਂ ਮਤਲਬ ਇਹ ਫਾਇਦਾ ਹੀ ਹੋਏਗਾ ਲੋਕਾਂ
ਬਹੁਤ ਫਾਇਦਾ ਹੋਏਗਾ, ਬਹੁਤ ਫਾਇਦਾ ਹੋਏਗਾ। ਲੇਕਿਨ ਇਹ ਲਾਗੂ ਸਹੀ ਕਰਨਗੇ ਤਾਂ ਲਾਗੂ, ਜੇ ਵਿੱਚੋਂ ਕਰਨ ਬੰਦ ਬ੍ਰੇਕ ਲਾ ਦੇਣ ਤੇ ਫਿਰ ਕੰਮ ਖਰਾਬ ਹੋ ਜਾਏਗਾ।
ਸ਼੍ਰੀਮਾਨ ਭਗਵੰਤ ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੋ ਆਪਣੇ ਪੰਜਾਬ ਦਾ ਬਹੁਤ ਵਧੀਆ ਭਵਿੱਖ ਉਹ ਠੀਕ ਕਰ ਰਹੇ ਨੇ। ਬਹੁਤ ਵਧੀਆ ਉਹਨਾਂ ਨੇ ਸਕੀਮ ਜੋ ਕਾਰਡ ਚਲਾਈ ਹੈ, ਬਹੁਤ ਵਧੀਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਪੰਜਾਬੀਆਂ ਨੂੰ ਵੀ ਇਹ ਗੱਲ ਕਹਿਣਾ, ਭਗਵੰਤ ਮਾਨ ਸਾਹਿਬ ਨੂੰ ਮੈਂ ਆਪਣੇ ਹੱਥ ਜੋੜ ਕੇ ਬੇਨਤੀ ਕਰਦਾ, ਆਪਣਾ ਇੱਕ ਪਰਸਨ ਨੰਬਰ ਜਿਹੜਾ ਨਾ ਸਾਰੀ ਪਬਲਿਕ ਨੂੰ ਦੇਣ, ਤਾਂ ਕਿ ਆਉਣ ਵਾਲੇ 27 ਸਾਲ ਦੇ 27 ਦੀਆਂ ਵੋਟਾਂ ਨੇ ਦੁਬਾਰਾ ਤੁਹਾਨੂੰ ਅਸੀਂ ਕਾਮਯਾਬ ਕਰ ਸਕੀਏ।
ਇਸ ਵੇਲੇ ਖੜੇ ਆ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ। ਤੁਸੀਂ ਇਸ ਗੱਲ ਤੋਂ ਜ਼ਰੂਰ ਜਾਣਦੇ ਹੋਵੋਗੇ ਕਿ ਕਿਵੇਂ ਸੀਐਮ ਭਗਵੰਤ ਮਾਨ ਨੇ ਸਿਹਤ ਬੀਮਾ ਯੋਜਨਾ ਜੋ ਅਨਾਉਂਸ ਕੀਤੀ ਹੈ, 10 ਲੱਖ ਰੁਪਏ ਦਾ ਇਲਾਜ ਜੋ ਤੁਸੀਂ ਬਿਲਕੁਲ ਮੁਫਤ ਕਰਵਾ ਸਕਦੇ ਹੋ, ਕੈਸ਼ਲੈਸ ਟਰੀਟਮੈਂਟ ਕਰਵਾ ਸਕਦੇ ਹੋ। ਕਈ ਸ਼ਹਿਰਾਂ ਦੇ ਵਿੱਚ ਜੋ ਹੈ ਇਸ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਗੱਲ ਕਰੀਏ ਲੋਕਾਂ ਦੀ, ਲੋਕ ਇਸ ਯੋਜਨਾ ਦੇ ਉੱਤੇ ਕੀ ਵਿਚਾਰ ਰੱਖਦੇ ਹਨ, ਜੇਕਰ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਯੋਜਨਾ ਮਿਲਦੀ ਹੈ, ਇਹ ਪਲਾਨ ਮਿਲਦਾ ਹੈ, 10 ਲੱਖ ਰੁਪਏ ਦਾ ਫ੍ਰੀ ਇਲਾਜ ਉਹਨਾਂ ਨੂੰ ਮਿਲਦਾ ਹੈ ਤੇ ਉਹ ਉਹਨਾਂ ਨੂੰ ਕੀ ਫਾਇਦੇ ਹੋਣਗੇ, ਕੀ ਉਹ ਵਿਚਾਰ ਰੱਖਦੇ ਨੇ, ਗੱਲਬਾਤ ਕਰਦੇ ਹੋਏ ਜਾਣਾਂਗੇ। ਜਿਵੇਂ ਸਰ ਭਗਵੰਤ ਮਾਨ ਜੀ ਨੇ ਜੋ ਇੱਕ ਯੋਜਨਾ ਅਨਾਉਂਸ ਕੀਤੀ, 10 ਲੱਖ ਰੁਪਏ ਤੱਕ ਦਾ ਇਲਾਜ ਜੋ ਬਿਲਕੁਲ ਮੁਫਤ ਹੋਏਗਾ, ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਉਹਦੇ ਬਹੁਤ ਵਧੀਆ ਕੀਤਾ, ਗਰੀਬ ਬੰਦੇ ਵਾਸਤੇ ਬਹੁਤ ਫਾਇਦਾ ਹੋਏਗਾ। ਕਾਫੀ ਬੰਦੇ ਮੀਡੀਅਮ ਬੰਦੇ ਗਰੀਬ ਹੀ ਹੈਗੇ, ਕੁਛ ਹੋਰ ਆ ਜਾਂਦੇ ਹੈਗੇ, ਜਿਵੇਂ ਮੈਂ ਵੀ ਹੈਗਾ, ਮੈਂ ਵੀ ਬਹੁਤ ਇਸ ਹਾਲਤ 'ਚ ਹੈਗਾ। ਇਹਦਾ ਬੜਾ ਸ਼ੁਕਰ ਹੋਏਗਾ, ਪਰ ਧੰਨ ਗੁਰੂ ਨਾਨਕ ਮਿਹਰ ਕਰਨਗੇ, ਇਸ 'ਤੇ ਕਿਰਪਾ ਕਰਨਗੇ।
ਜਦੋਂ ਇਹ ਲਾਗੂ ਹੋਏਗੀ ਉਦੋਂ ਮਤਲਬ ਇਹ ਫਾਇਦਾ ਹੀ ਹੋਏਗਾ ਲੋਕਾਂ
ਬਹੁਤ ਫਾਇਦਾ ਹੋਏਗਾ, ਬਹੁਤ ਫਾਇਦਾ ਹੋਏਗਾ। ਲੇਕਿਨ ਇਹ ਲਾਗੂ ਸਹੀ ਕਰਨਗੇ ਤਾਂ ਲਾਗੂ, ਜੇ ਵਿੱਚੋਂ ਕਰਨ ਬੰਦ ਬ੍ਰੇਕ ਲਾ ਦੇਣ ਤੇ ਫਿਰ ਕੰਮ ਖਰਾਬ ਹੋ ਜਾਣਾ।
ਫਿਰ ਕੰਮ ਖਰਾਬ ਹੋ
ਹਾਂ, ਬ੍ਰੇਕ ਨਾ ਲਾਣਾ, ਸਹੀ ਅੱਗੇ ਕਰਨ, ਬਸ ਸਭ ਦਾ ਭਲਾ ਕਰਨ ਬਸ। ਇਹ ਸਾਰੇ ਧੰਨ ਧੰਨ ਕਹਿ ਗਏ ਨੇ ਭਗਵੰਤ ਮਾਨ ਨੂੰ, ਬਹੁਤ ਚੰਗਾ ਕੰਮ ਕੀਤਾ। ਬਾਈ ਗੋਡ ਹੈ, ਹਰ ਘਰ 'ਚ ਕੋਈ ਨਾ ਕੋਈ ਵੱਡੇ ਬਜ਼ੁਰਗ, ਜਿਵੇਂ ਮੈਂ ਬਜ਼ੁਰਗ ਹਾਂ, 75 ਏਜ ਮੇਰੀ ਹੈਗੀ, ਮੈਂ ਵੀ ਬਿਮਾਰ ਹੈਗਾ। ਹਰ ਘਰ 'ਚ ਇੱਕ, ਦੋ, ਤਿੰਨ, ਚਾਰ ਮਰੀਜ਼ ਹੈਗੇ ਜਿਨ੍ਹਾਂ ਨੂੰ ਪੈਸੇ ਨਹੀਂ ਹੁੰਦੇ, ਤੇ ਫਿਰ ਇਹ ਜਿਹੜੀ ਇਹ ਸਕੀਮ ਚਾਲੂ ਕੀਤੀ, ਬਹੁਤ ਵਧੀਆ ਕੀਤੀ ਹੈਗੀ। ਗਰੀਬ ਬੰਦੇ ਵਾਸਤੇ, ਮੀਡੀਅਮ ਬੰਦੇ ਵਾਸਤੇ, ਦੋਨੋਂ ਬੰਦੇ ਵਾਸਤੇ। ਵੱਡੇ ਬੰਦੇ ਦੇ ਦਿੰਦੇ ਹੈਗੇ, ਗਰੀਬ ਬੰਦੇ, ਮੀਡੀਅਮ ਬੰਦੇ ਵਾਸਤੇ ਬਹੁਤ ਵਧੀਆ ਸਕੀਮ ਹੈਗੀ।
ਬਹੁਤ ਵਧੀਆ ਸਕੀਮ ਹੈ। ਤੁਹਾਨੂੰ ਪੂਰੀ ਉਮੀਦ ਹੈ ਕਿ ਇਹ
ਮੈਨੂੰ ਇਹ ਉਮੀਦ ਹੈ ਇਹ ਕਾਮਯਾਬ ਹੋਏਗੀ, ਹੋਏਗੀ, 100% ਹੋਏਗੀ।
ਹੋਏਗੀ?
ਲੇਕਿਨ ਲੋਕੀ ਇਹਦਾ ਧੰਨਵਾਦ ਕਰਨਗੇ ਬਹੁਤ, ਬਾਈ ਗੋਡ ਵਾਹਿਗੁਰੂ ਦਾ ਧੰਨਵਾਦ ਕਰਨਗੇ।
ਅੰਕਲ ਜੀ, ਜਿਵੇਂ ਸੀਐਮ ਭਗਵੰਤ ਮਾਨ ਨੇ ਸਿਹਤ ਬੀਮਾ ਯੋਜਨਾ ਜੋ ਸ਼ੁਰੂ ਕੀਤੀ ਹੈ, 10 ਲੱਖ ਰੁਪਏ ਦਾ ਜੋ ਕੈਸ਼ਲੈਸ ਟ੍ਰੀਟਮੈਂਟ ਹੋਏਗਾ, ਫ੍ਰੀ ਮੁਫਤ ਵਿੱਚ ਇਲਾਜ ਹੋਏਗਾ, ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਸ਼੍ਰੀਮਾਨ ਭਗਵੰਤ ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੋ ਆਪਣੇ ਪੰਜਾਬ ਦਾ ਬਹੁਤ ਵਧੀਆ ਭਵਿੱਖ ਉਹ ਠੀਕ ਕਰ ਰਹੇ ਨੇ। ਅਗਰ ਭਵਿੱਖ ਠੀਕ ਕਰਦੇ ਕਹਿਣ ਨਾਲ ਨਹੀਂ ਬਣਦੀ ਹੈ ਗੱਲ, ਮਗਰ ਉਹਦੀ ਨਿਗਰਾਨੀ ਵੀ ਕਰਨਾ ਤੁਹਾਡੀ ਇੱਕ ਬਹੁਤ ਤਕੜੀ ਜ਼ਿੰਮੇਵਾਰੀ ਹੈ। ਜਿਵੇਂ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਸੇਵਾ ਲਾਈ ਹੈ ਡਾਕਟਰਾਂ ਦੀ, ਇਹਨਾਂ ਦੇ ਉੱਪਰ ਵੀ ਮਤਲਬ ਡਾਕਟਰਾਂ ਦੇ ਵੀ ਇਹਨਾਂ ਕਰਮਚਾਰੀਆਂ ਦੇ ਉੱਪਰ ਵੀ ਧਿਆਨ ਰੱਖਣਾ ਚਾਹੀਦਾ ਵੀ ਇਹ ਪਬਲਿਕ ਦਾ ਜੋ ਡੀਲਿੰਗ ਠੀਕ ਬਣ ਰਹੀ ਹੈ, ਠੀਕ ਡੀਲਿੰਗ ਕਰ ਰਹੇ ਨੇ ਜਾਂ ਵਰਤਾਅ ਠੀਕ ਕਰ ਰਹੇ ਨੇ, ਕਿਸੇ ਨੂੰ ਮਾੜਾ ਤਾਂ ਨਹੀਂ ਬੋਲ ਰਹੇ। ਬਈ ਇਹ ਬਹੁਤ ਵਧੀਆ ਸਕੀਮ ਹੈ 10 ਲੱਖ ਦੀ, ਤੇ ਗਰੀਬ ਆਦਮੀ ਤਾਂ 5 ਲੱਖ ਦਾ ਕੀ ਕਰਾਉਣਾ, ਉਹਨੇ 2 ਲੱਖ ਦਾ ਆਪਣੀ ਸਿਹਤ ਵਾਸਤੇ ਕੁਝ ਨਹੀਂ ਕਰਾ ਸਕਦਾ, ਅਖੀਰੀ ਉਹਨੂੰ ਮੜੀਆਂ 'ਚ ਹੀ ਜਾਣਾ ਪੈਂਦਾ ਹੈ। ਇਹ ਬਹੁਤ ਵਧੀਆ, ਬਹੁਤ ਵਧੀਆ ਉਹਨਾਂ ਨੇ ਸਕੀਮ ਜੋ ਕਾਰਡ ਚਲਾਈ ਹੈ, ਬਹੁਤ ਵਧੀਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਪੰਜਾਬੀਆਂ ਨੂੰ ਵੀ ਇਹ ਗੱਲ ਕਹਿਣਾ, ਭਗਵੰਤ ਮਾਨ ਸਾਹਿਬ ਨੂੰ ਮੈਂ ਆਪਣੇ ਹੱਥ ਜੋੜ ਕੇ ਬੇਨਤੀ ਕਰਦਾ, ਆਪਣਾ ਇੱਕ ਪਰਸਨ ਨੰਬਰ ਜਿਹੜਾ ਨਾ ਸਾਰੀ ਪਬਲਿਕ ਨੂੰ ਦੇਣ, ਤਾਂ ਕਿ ਆਉਣ ਵਾਲੇ 27 ਸਾਲ ਦੇ 27 ਦੀਆਂ ਵੋਟਾਂ ਨੇ ਦੁਬਾਰਾ ਤੁਹਾਨੂੰ ਅਸੀਂ ਕਾਮਯਾਬ ਕਰ ਸਕੀਏ। ਇਹ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਓਕੇ ਜੀ। ਸਰ, ਇੰਨੀ ਵਾਰ ਇਦਾਂ ਹੁੰਦਾ ਆ ਕਿ ਜਿਹੜੇ ਲੋਕ ਹੁੰਦੇ ਆ ਪੈਸਿਆਂ ਦੇ ਕਰਕੇ ਆਪਣਾ ਇਲਾਜ ਜੋ ਹੈ ਨਹੀਂ ਕਰਵਾ ਪਾਉਂਦੇ, ਪਰ ਹੁਣ 10 ਲੱਖ ਰੁਪਏ ਦਾ ਤੱਕ ਦਾ ਇਲਾਜ ਜੋ ਹੈ ਮੁਫਤ ਹੋਣ ਜਾ ਰਿਹਾ ਵੈ, ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਜਿਹੜੇ ਗਰੀਬ ਆਦਮੀ ਨੇ, ਸਾਡੇ ਵਰਗੇ ਬਜ਼ੁਰਗ ਨੇ ਬੰਦੇ, ਹਸਪਤਾਲਾਂ 'ਚ ਧੱਕੇ ਖਾਂਦੇ ਸੀ, ਡਾਕਟਰ ਮਾਰ ਮਾਰ ਕੇ ਉਹਨਾਂ ਦੇ ਜਿਹੜੇ ਖਿੜਕੀਆਂ ਦਰਵਾਜ਼ਿਆਂ ਅੱਗੇ ਬੰਦੇ ਰੱਖੇ ਹੁੰਦੇ ਸੀ, ਚੱਲ ਪਿੱਛੇ ਬਜ਼ੁਰਗਾਂ ਪਿੱਛੇ ਹੋ ਜਾ, ਬਜ਼ੁਰਗਾਂ ਪਿੱਛੇ, ਤਾਂ ਬੇਇੱਜ਼ਤੀ ਹੁੰਦੀ ਸੀ ਬਹੁਤ। ਅਸੀਂ ਬਹੁਤ ਬਹੁਤ ਇਹ ਵਧੀਆ ਤਰੀਕਾ ਹੈ ਅੱਜ ਕੱਲ੍ਹ ਆਪਣੇ ਸਿਟੀਜ਼ਨ ਨੇ ਲਾਈਨ ਜਿਹੜੀ ਲਾਈ ਹੈ, ਤੇ ਤਾਂ ਕਿ ਜਿਹੜੇ ਉਹਨਾਂ ਦੇ ਗੇਟ ਕੀਪਰ ਨੇ, ਜਿਹੜੇ ਹੈਲਪਰ ਨੇ, ਉਹ ਸਾਨੂੰ ਸਹਿਯੋਗ ਦੇ ਰਹੇ ਨੇ ਔਰ ਵਧੀਆ ਤਰੀਕੇ ਨਾਲ ਕੰਮ ਇਹ ਹੋ ਰਿਹਾ। ਔਰ ਨਿਗਰਾਨੀ ਵੀ ਕਰਨਾ ਤੁਹਾਡਾ ਭਗਵੰਤ ਮਾਨ ਜੀ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਵੱਧ ਤੋਂ ਵੱਧ ਇਹ ਪੰਜਾਬ ਦੀ ਸੇਵਾ ਕਰੋਗੇ ਤੇ 27 ਦੇ ਵਿੱਚ ਤੁਸੀਂ ਪੱਕੇ ਕਾਮਯਾਬ ਹੋਵੋਗੇ।
ਉਹ ਕੀ ਹੈ, ਤੁਹਾਡੇ ਕੀ ਵਿਚਾਰ ਨੇ ਇਹਦੇ ਤੇ?
ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜੋ ਵੀ 10 ਲੱਖ ਰੁਪਏ ਦੀ ਵੀ ਬੀਮਾ, ਸਿਹਤ ਬੀਮਾ ਯੋਜਨਾ ਲਾਗੂ ਕੀਤੀ ਹੈ, ਇਹ ਗਰੀਬਾਂ ਲਈ ਬਹੁਤ ਹੀ ਵਧੀਆ ਹੈਲਪ ਕਰੂਗੀ ਉਹਨਾਂ ਦੇ ਇਲਾਜ ਕਰਨ ਲਈ। ਤੇ ਜਿਹੜਾ ਬੰਦਾ ਗਰੀਬ ਹੁੰਦਾ ਸੀ, ਆਪਣੇ ਜਾ ਕੇ ਹਸਪਤਾਲ ਤੱਕ 10 ਲੱਖ ਰੁਪਏ ਦਾ ਮਤਲਬ ਆਪਣੀ ਦਵਾਈ ਬਿਮਾਰੀ ਦਾ ਇਲਾਜ ਕਰਾ ਸਕਦਾ।
ਜਿਵੇਂ ਪਹਿਲੇ ਕਈ ਲੋਕ ਇਦਾਂ ਦੇ ਹੁੰਦੇ ਆ, ਉਹਨਾਂ ਨੂੰ ਆਪਣਾ ਪੈਸਿਆਂ ਦੇ ਕਰਕੇ ਜੋ ਇਲਾਜ ਨਹੀਂ ਕਰਵਾ ਪਾਉਂਦੇ, ਕਈ ਲੋਕਾਂ ਦੀ ਸਿਰਫ ਪੈਸਿਆਂ ਦੇ ਕਰਕੇ ਹੀ ਮੌਤ ਹੋ ਜਾਂਦੀ ਹੈ ਕਿ ਉਹਨਾਂ ਦਾ ਇਲਾਜ ਜੋ ਹੈ ਸਹੀ ਤਰੀਕੇ ਨਾਲ ਨਹੀਂ ਹੋ ਪਾਉਂਦਾ, ਤੇ ਉਹ ਜੋ ਇਲਾਜ ਹੈ ਮੁਫਤ ਕਰ ਦਿੱਤਾ ਗਿਆ ਹੈ, ਇਹ ਸੁਖਿਆਈ ਹੋਏਗੀ ਲੋਕਾਂ ਨੂੰ।
ਬਹੁਤ ਸੁਖਿਆਈ ਹੋ ਗਈ ਜੀ। ਜੇ ਬੰਦਾ ਪੈਸੇ ਲਈ ਮੁਹਤਾਜ ਹੋਇਆ ਪਿਆ, ਖਾਣ ਲਈ ਮੁਹਤਾਜ ਹੋਇਆ ਪਿਆ, ਉਹਦੇ ਲਈ ਵਰਦਾਨ ਸਾਬਤ ਹੋਵੇਗਾ। ਇਹ ਪੈਸਾ ਹੈਲਪ ਕਰੇਗਾ, ਬਹੁਤ ਉਹਦੀ ਮਦਦ ਕਰੇਗਾ ਜੀ।